ਹਾਂਜੀ, ਸਤਿ ਸ੍ਰੀ ਅਕਾਲ। ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤਰੀਕ 2, ਪੰਜਵਾਂ ਮਹੀਨਾ ਤੇ 2025, ਪਸ਼ੂ ਮੰਡੀ ਮਾਨਸਾ। ਮਾਨਸਾ ਪਸ਼ੂ ਮੰਡੀ ਤੋਂ ਲਾਈਵ ਹੋਏ ਆ। ਦੁਪਹਿਰ ਦਾ ਟਾਈਮ ਆ ਤੇ ਮੌਸਮ ਦੀ ਗੜਬੜੀ ਕਾਰਨ ਜਿਹੜੀ ਬਈ ਖਾਲੀ ਪਈ ਹੈ ਮੰਡੀ। ਦੇਖੋ, ਸਾਰੇ ਪਸ਼ੂਆਂ ਤੇ ਇੱਕ ਵਾਰੀ ਤੁਹਾਡੀ ਜਿਹੜੀ ਨਜ਼ਰ ਮਰਵਾਵਾਂਗੇ ਆਪਾਂ। ਦੇਖੋ, ਜਿਹੜਾ ਪਸ਼ੂ ਮੰਡੀ ਮਾਨਸਾ ਦੇ ਉੱਪਰ ਪਹੁੰਚਿਆ ਅੱਜ। ਇਹ ਸਾਰੀਆਂ ਮੱਝਾਂ ਹਰਿਆਣੇ ਦੀਆਂ ਬਈ। ਲਗਭਗ ਮੰਡੀ ਜਿਹੜੀ ਖਾਲੀ ਹੋਈ ਪਈ ਆ, ਗਿਣਤੀ ਦੇ ਪਸ਼ੂ ਜਿਹੜੇ ਮੰਡੀ। ਬਿਲਕੁਲ ਗਿਣਤੀ ਦੇ ਪਸ਼ੂ ਪਹੁੰਚੇ। ਦੇਖੋ, ਮਾਲ ਜਿੰਨਾ ਕੁ ਪਹੁੰਚਿਆ ਅੱਜ ਖੈਰ ਚੰਗਾ ਪਹੁੰਚਿਆ। ਹਰਿਆਣੇ ਵਾਲੇ ਵੀਰਾਂ ਦੀਆਂ ਝੋਟੀਆਂ ਸਾਰੀਆਂ, ਥਣ ਹਵਾਨੇ ਦੀਆਂ ਬਿਲਕੁਲ ਸਾਫ਼। ਕਿਹੜਾ ਸੂਆ ਸੂਈ ਕਿਹੜਾ ਸੂਆ ਸੂਈ?
ਹੈ ਜੀ ਉਹ? ਪਹਿਲਣ ਹੈਗੀ ਭਾਈ।
ਪਹਿਲੇ ਸੂਈ ਹੈ ਇਸ ਵਾਰ। ਠੀਕ ਹੈ। ਕਿਤਨੇ ਦਿਨ ਕੀ?
ਹੋਗੀ 2 ਮਹੀਨਿਆਂ ਦੀ ਵੀਰੇ।
ਦੋ ਦੀ?
ਹਾਂ।
ਬੱਚਾ ਕੀ ਹੈ?
ਕੱਟੀ।
ਦੁੱਧ ਕਿੰਨਾ ਕੁ?
ਦੁੱਧ ਹੁਣ ਹੈਗਾ ਬਾਈ 11-12 ਲੀਟਰ ਦੁੱਧ ਹੈਗਾ।
11-12 ਲੀਟਰ।
ਹਾਂ।
ਤੇ ਮੁੱਲ ਕੀ ਕਰਤਾ ਫਿਰ ਇਹਦਾ?
ਮੁੱਲ 1.10 ਮੰਗਿਆ ਬਾਈ।
1,10,000।
ਹਾਂ।
ਉਹ ਤਾਂ ਮੰਦਾ ਹੋ ਗਿਆ ਯਾਰ।
ਮੰਦਾ ਹੋ ਗਿਆ, ਲੱਗੀ ਜਾਂਦੇ ਭਾਈ ਹੁਣ ਭਾਅ।
ਕਿੰਨੇ ਲੱਗੀ ਜਾਂਦੇ ਆ?
85, 86, 85, ਹਾਂ, ਲੱਗੀ ਜਾਂਦੇ ਬਾਰ ਬਾਰ।
85, 86। ਠੀਕ ਹੈ। ਵੇਚੋਗੇ ਕਿੰਨੇ ਦੀ?
ਵੇਚ ਦਾਂਗੇ ਲੱਖ ਦੀ।
ਲੱਖ ਦੀ। ਫੋਨ ਨੰਬਰ ਆਪਣਾ?
63775 48556।
63775।
48556।
ਠੀਕ ਹੈ, ਹਰਿਆਣੇ ਤੋਂ ਆਏ ਹੋ?
ਹਰਿਆਣੇ 'ਚ ਫਤਿਹਾਬਾਦ ਹੈ।
ਮੱਝਾਂ ਹੋਰ ਵੀ ਹੁੰਦੀਆਂ ਆਪਣੇ ਕੋਲ ਕੋਈ? ਮੱਝਾਂ ਹੋਰ ਵੀ ਹੁੰਦੀਆਂ?
ਹੋਰ ਵੀ ਵਾਧੂ।
ਵਪਾਰ ਦਾ ਕੰਮ ਆ?
ਵਪਾਰ ਦਾ।
ਠੀਕ ਆ, ਚੰਗੀਆਂ ਹੁੰਦੀਆਂ ਝੋਟੀਆਂ?
ਚੰਗੀਆਂ ਚੰਗੀਆਂ।
ਠੀਕ ਆ, ਤੇ ਮਾਲ ਸਾਰਾ ਇਹੋ ਜਿਹੀ ਹੁੰਦਾ ਹੈ? ਥੱਲੋਂ ਥਣ ਹਵਾਨੇ ਦਾ ਬਿਲਕੁਲ ਸਾਫ਼ ਆ।
ਹਾਂ, ਇਹ ਜਾਈ ਮਾਲ। ਹਾਂ।
ਠੀਕ ਆ, ਚਵਾਈ ਚੁਈ ਦੀ ਚੰਗੀ ਆ ਇਹ?
ਇੱਕ ਨੰਬਰ ਦੀ, ਥੱਲੇ ਬਹਿ ਜੂਗਾ ਜਦ ਆਲੇ ਬੈਗ ਪੁੱਠੇ ਵਰਗੀ ਧਾਰਾ ਚੱਲਦੀ ਹੈ।
ਲੈ ਵੀ ਦੇਖੋ, ਬਾਈ ਕਹਿੰਦਾ ਵੀ ਚਵਾਈ ਚੁਈ ਦੀਆਂ ਬਹੁਤ ਜ਼ਿਆਦਾ ਚੰਗੀਆਂ, ਬਾਕੀ ਅੰਦਾਜ਼ਾ ਤੁਸੀਂ ਅਡਰ ਦੇਖ ਕੇ ਲਾ ਲਿਓ। ਬਿਲਕੁਲ ਸਾਫ਼ ਥਣ ਹਵਾਨਾ ਦੇਖੋ। ਮਗਰ ਬੱਚਾ ਕੱਟੀ ਇਹਦੇ?
ਕੱਟੀ ਕੱਟੀ ਮਗਰ।
ਮਗਰ ਬੱਚਾ ਕੱਟੀ, ਤੇ ਸਿੰਗਾਂ ਸੁੰਗਾਂ ਦੀ ਵੀ ਝੋਟੀ ਸੁਨੱਖੀ ਆ, ਕੁੰਡੀ ਹੈ। ਦੇਖੋ, ਆ ਦੂਸਰੀ ਵੀ ਆਪਣੀ ਆ,
ਵਿਕ ਗਈ ਉਹ ਤਾਂ ਵੇਚ ਦੀ।
ਵਿਕ ਗਈ ਇਹ?
ਦੋਨੋਂ ਵਿਕ ਗਈ।
ਲੈ ਵੀ ਆਹ ਦੋਨੇ ਬਾਈ ਦੀਆਂ ਵਿਕ ਗਈਆਂ। ਆ ਵੀ ਤੁਹਾਡੇ ਹਰਿਆਣੇ ਦੀਆਂ ਦੋਨੇ ਮੱਝਾਂ?
ਹਾਂ।
ਆਹ ਮੱਝਾਂ ਵੀ ਦੋਨੇ ਹਰਿਆਣੇ ਦੀਆਂ ਬਾਈ ਦੀਆਂ। ਦੇਖੋ ਥਣ ਹਵਾਨਾ ਇਹਨਾਂ ਦਾ ਵੀ ਚੈੱਕ ਕਰਾਉਂਦੇ ਤੁਹਾਨੂੰ। ਫੁੱਲ ਗੈਪ ਹਵਾਨਾ ਹਵੂਨਾ ਬਹੁਤ ਸੋਹਣਾ। ਬਹੁਤ ਘੱਟ ਗਿਣਤੀ ਦੇ ਵਿੱਚ ਮਾਲ ਬਈ ਜਿਹੜਾ ਪਹੁੰਚਿਆ ਪਸ਼ੂ ਮੰਡੀ ਮਾਨਸਾ ਦੇ ਉੱਪਰ। ਦੇਖੋ, ਬਿਲਕੁਲ ਖਾਲੀ ਪਈ ਹੈ ਸਾਰੀ ਮੰਡੀ ਇੱਧਰੋਂ। ਆਹ ਸਾਰੇ ਤੰਬੂਆਂ ਦੇ ਵਿੱਚ ਨਹੀਂ ਮਾਲ ਹੁੰਦਾ ਸੀ, ਤੇ ਅੱਜ ਇਹ ਮੰਡੀ ਜਿਹੜੀ ਬਿਲਕੁਲ ਖਾਲੀ ਪਈ ਹੈ। ਤੇ ਇੱਧਰ ਇੱਧਰ ਮਾਲ ਆ ਇੰਨੀ ਕੁ ਥਾਂ 'ਚ। ਬਿਲਕੁਲ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਬਿਲਕੁਲ ਸਾਫ ਥਣ ਹਵਾਨਾ। ਕਿਹੜਾ ਸੂਆ ਸੂਈ ਆ ਬਾਈ ਇਹ?
ਹੈ?
ਕਿਹੜਾ ਸੂਆ ਸੂਈ ਆ ਜੀ?
ਦੂਜੇ ਸੂਏ।
ਦੂਜਾ ਸੂਆ। ਬੱਚਾ ਕੀ ਆ ਮਗਰ?
ਮਗਰ ਕੱਟਾ ਹੈ।
ਬੱਚਾ ਵੀ ਮਗਰ ਕੱਟਾ, ਨੀਲੀ ਰਾਵੀ ਦੇ ਵਿੱਚ ਪੈਂਦੀ ਆ ਬਾਈ। ਦੂਜਾ ਸੂਆ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਸੂਈ ਤਾਂ ਬਾਈ ਇਸ ਤਰ੍ਹਾਂ ਲਈ ਹੈ, ਪਤਾ ਨਹੀਂ ਕਿੰਨਾ।
ਲਈ ਹੈ।
ਕਿਉਂ ਜੀ, ਕਿਵੇਂ ਆ?
ਠੀਕ ਆ, ਕੀ ਹਾਲ ਆ ਤੁਹਾਡੇ?
ਵਧੀਆ।
ਕਿੰਨੇ ਕੁ ਦੁੱਧ ਵਾਲੀ ਆ?
ਉਹ 13 ਕਿਲੋ।
13 ਕਿਲੋ। ਹੁਣ ਹਾਜ਼ਰ ਕਿੰਨੇ ਦਿਨਾਂ ਦੀ ਸੂਈ ਥੱਲੇ?
ਹਾਂ ਯਾਰ, ਇਹ ਵੀ ਹਜੇ ਤਾਂ 5-6 ਦਿਨ ਹੋਏ ਨੇ।
5-6 ਦਿਨ। ਮੁੱਲ ਵੱਲ ਕਿੰਨਾ ਕਾ?
ਮੁੱਲ 1,60 ਆ।
1,60,000 ਦਾ ਮੁੱਲ ਵੀ ਪੂਰਾ ਉੱਚਾ ਹੀ ਆ। ਜਿਹੇ ਹਿਸਾਬ ਨਾਲ ਦੁੱਧ ਦਾ ਮੁੱਲ ਵੀ ਪੂਰਾ ਉੱਚਾ ਕਰਦਾ। ਮਾਨਤਾਨ ਤਾਂ ਹੋ ਜੂ ਨਾ ਖੁੱਲ੍ਹਾ ਚ?
ਹੋ ਜੂਗਾ, ਡੇਢ ਦੀ ਦੇ ਦਾਂਗੇ।
ਠੀਕ ਆ, 1.5 ਲੱਖ ਦੀ ਦੇਵਾਂਗੇ ਕਹਿੰਦਾ। ਪਸ਼ੂ ਮੰਡੀ ਮਾਨਸਾ ਗਿਣਤੀ ਦਾ ਮਾਲ ਪਹੁੰਚਿਆ ਬਾਈ ਪਸ਼ੂ ਮੰਡੀ ਮਾਨਸਾ ਤੇ ਅੱਜ। ਦੇਖ ਸਕਦੇ ਹੋ ਤੁਸੀਂ, ਮੱਝ ਬਹੁਤ ਚੰਗੀ ਹੈ ਬਾਈ, ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਮੰਡੀ ਦੇ ਵਿੱਚ ਅੱਜ, ਲਗਭਗ ਖਾਲੀ ਹੋਈ ਪਈ ਆ ਅੱਜ। ਦੋ ਦੋ ਚਾਰ ਚਾਰ ਡੰਗਰ ਜਿਆ ਸਾਰੇ ਤੰਬੂਆਂ ਦੇ ਥੱਲੇ। ਇੱਧਰ ਅੱਜ ਜਾਫਰਾਬਾਦੀ ਪਸੰਦ ਵਾਲੀ ਖੜੀ ਆ। ਬਹੁਤ
ਉਹ 95 ਬਣੂਗੀ।
ਲਓ ਜੀ, ਮੀਂਹ ਦੁਬਾਰੇ ਪੈਣ ਲੱਗ ਗਿਆ ਤੇ ਆਹ ਮੱਝ ਦਾ ਹੋਈ ਜਾਂਦਾ ਸੌਦਾ।
ਚੋਰੀ ਕਰਕੇ तो चोरा। चलो चलो, हो गया बेटू, इंगा ना। अरे बात हो गई।
ਲਓ ਵੀ ਸੌਦਾ ਕਰਦੇ ਆ, ਮੱਝ ਦਾ ਸੌਦਾ ਦਿਖਾਉਣਾ ਤੁਹਾਨੂੰ, ਦੇਖੋ ਇਹਦਾ ਸੌਦਾ ਹੋਇਆ। ਹੋ ਗਈ ਬਾਈ, ਕਹਿੰਦਾ ਲੈ ਗਏ ਇਹ। ਪਤਾ ਲੱਗਿਆ ਨਹੀਂ ਕਿ ਕਿੰਨੇ ਦੀ ਲੈ ਗਏ।
ਆਓ ਜੀ, ਆਇਆ ਆਓ।
ਕਿੰਨੇ ਦੀ ਹੋਈ ਹੈ?
ਪੈਨ ਦੀ ਹੋਈ ਜੀ 25 ਰੰਗ ਵਾਲੀ ਸਿੱਧੀ ਲੈਣੀ। ਆਓ ਜੀ।
ਕਿਉਂ ਭਾਈ,
ਹਾਂ, ਪਹਿਲਾਂ ਗੱਲ ਕੱਚੀ ਨਾ ਹੋਵੇ, ਮੈਂ ਪਹਿਲਾਂ ਗੱਲ ਕਰਾਈ ਲੈ ਪ੍ਰਧਾਨ ਜੀ।
ਸੌਦਾ ਜਿਵੇਂ ਇਹ ਦੱਸਦਾ ਐਂ ਹੋਇਆ ਤੁਹਾਡਾ?
ਹੁਣ ਇਹ ਬਾਈ ਨਾਲ ਹੋਇਆ ਕਹਿੰਦੇ ਲੈ ਬਾਈ।
ਕਿਹੜੇ ਨਾਲ ਹੋਇਆ?
ਦੱਸੋ ਜੀ।
ਉਹ ਸਾਰੇ ਝੂਠ ਬੋਲੀ ਜਾਂਦੇ ਯਾਰ, ਇਹਨਾਂ ਨੇ ਕੋਈ ਵੀ ਸਹੀ ਦੱਸਿਆ ਨਾ ਕਰਕੇ ਦੋ ਵਾਰ ਮੈਂ ਗਿਆ।
ਉਹ ਬਾਈ ਮੈਂ ਸਿੱਧਾ ਗੱਲ ਹੁਣ ਉਹ ਬੰਦਾ ਹੁਣ ਕਿੱਧਰ ਗਿਆ ਮਾਮਾ?
ਕਰਾ ਬੰਦਾ ਪੇਸ਼ ਕਰਾ, ਕਿਹੜਾ ਕਰਾ ਕਰਾ। ਹੁਣ ਕਿੱਧਰ ਭੱਜ ਗਿਆ?
ਆ ਵੀ ਮੰਡੀ ਦੇ ਵਿੱਚ ਰੌਲਾ ਪੈ ਗਿਆ ਦੇਖੋ।
ਯਾਰ ਹੁਣ ਬੁਲਾ ਕੇ ਯਾਰ ਪੈਨ ਦੀ ਮੰਗਦੇ ਨੇ ਗੌਰ, ਪੱਕੀ ਰੰਗ ਸਿੱਧੀ ਹੈ ਕਿ ਪੈਸੇ ਗਣਾ ਬੋਲ। ਸਿੱਧੀ ਗੱਲ ਹੈ, ਪੱਕੀ ਦਲਾਲੀ ਸਿੱਧੀ ਹੈ ਤੇ ਪੈਨ ਦੀ ਗੌਰ ਮੰਗਦੇ ਆ। 70 ਦੀ।
ਅਗਲੇ ਦੀ ਮਰਜ਼ੀ, ਗੱਲ ਖਤਮ।
ਹਾਂ, ਉਹ ਤੇਰੀ ਪ੍ਰਧਾਨ ਜੀ। ਹਾਂ ਚਲੋ,
ਐਵੇਂ ਮਾੜੀ ਗੱਲ ਪਿੱਛੇ ਕੋਈ ਰੌਲਾ ਪਾਇਆ।
ਕਿੱਧਰ ਗਿਆ ਉਹ ਸਚਿਨ?
ਕੀ ਤੁਰੀ ਫਿਰਦੇ ਨੇ, ਕਦੇ ਉਹਨੂੰ ਗੇੜਾ ਖਿੱਚ ਲੈਂਦਾ, ਕਦੇ ਗੇੜਾ ਖਿੱਚ ਲੈਂਦਾ, ਉਹਨਾਂ ਨੂੰ ਲੈਣ ਤਾਂ ਦਿੰਦੇ ਨਹੀਂ ਮਾਲ।
ਸਚਿਨ।
ਅਗਲਾ ਮਸਾ ਪੇਟ ਬੰਨ ਤੇ ਵਿੱਚ ਲਾਉਂਦਾ ਹੈ। ਹਾਂ,
ਦੋਨੇ ਘਰ ਹੀ ਮਾਰੇ ਜਾਂਦੇ ਨੇ।
ਨਾ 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 ਨਾ।
ਇਹ ਵੀ ਆ ਦਲਾਲ ਆ ਜਿਹੜੇ ਮੰਡੀ ਦੇ ਵਿੱਚ ਖਰਾਬ ਕਰਦੇ ਸੀ ਕੰਮ ਥੋੜ੍ਹਾ ਜਿਹਾ, ਇਹ ਮੁਲਾਜ਼ਮਾਂ ਵੱਲੋਂ ਵਾਹਵਾ ਕੰਡ ਝਾੜ ਹੋ ਗਈ ਇਹਨਾਂ ਦੀ।
ਹਾਂ ਦੱਸੋ।
ਦੇਖਦੇ ਹਾਂ ਕੀ ਮਸਲਾ ਇਹਨਾਂ ਦਾ, ਦੁਬਾਰੇ ਫੇਰ ਖੜ ਗਏ, ਦਲਾਲੀ ਦਲੂਲੀ ਦਾ ਚੱਕਰ ਸੀ ਕੋਈ।
ਕੀ ਹੋ ਗਿਆ ਸੀ ਇਹਨੂੰ?
ਉਹ ਮੱਝ ਦਾ ਰੌਲਾ ਕੋਈ।
ਉਹ ਨਹੀਂ ਬਾਦਰ ਨਹੀਂ ਗਿਆ, ਉਹ ਖੜਾ ਬਾਦਰ।
ਚੱਲ ਉਹ ਤਾਂ ਜਿਹੜੀ ਵੇਖੀ ਕੁਛ ਹੋ ਗਿਆ।
ਕੋਈ ਨਹੀਂ, ਪ੍ਰਧਾਨ ਖੜਾ, ਆਪਾਂ ਕੋਈ ਨਹੀਂ। ਕੰਮ ਪੱਕਾ ਹੋ ਗਿਆ ਯਾਰ, वही बात नहीं।
ਇਹ 2-200 ਮੈਂ ਭੇਜਦਾ ਹਫਤੇ ਦੀ 100-100 ਮੈਂ ਵੀ ਵਗ ਜਾਂਦੀ ਹੈ ਇਹਦੀ।
ना हम आपके यहाँ पहले दफा इसमें अच्छा, फग्गो फग्गो फगते बाद इनमें तो हम चले हैं, इसमें तो आपकी मंडी में बिट्टू भाई के आए।
ਨਹੀਂ ਨਹੀਂ, ਪੱਕਾ ਆਦਮੀ ਹੈ। ਤੂੰ ਯਹਾਂ ਮੇਰੀ ਗੱਲ ਸੁਣ, ਬੇਚਿੰਤ ਹੋ ਕੇ ਆ ਜਾ, ਤੈਨੂੰ ਕੋਈ ਤੰਗ ਕਰੇ ਦਫ਼ਤਰ ਆ ਜੀ, ਠੀਕ ਹੈ?
कोई नहीं तंग करता।
ਕੋਈ ਚਿੰਤਾ ਨਹੀਂ ਤੈਨੂੰ। ਕਿਉਂ ਜੀ?
ਜੇ ਕੋਈ ਦਲਾਲੀ ਵੱਧ ਲੈਂਦਾ ਤਾਂ ਦੱਸੀ।
ਤਾਂ ਦੱਸੀ ਆ ਕੇ ਦਫ਼ਤਰ।
ओ यार, चाचा 20 साल हो गए।
ਹਾਂਜੀ ਹਾਂਜੀ,
हो गया भी, ठीक है। पर्ची दे सूट दे दे भी दे दे।
ਹਾਂ, ਨਹੀਂ, ਆ ਗਈ, ਆ ਗਈ।
ਦਲਾਲੀ ਦਲੂਲੀ ਦਾ ਚੱਕਰ ਸੀ ਕੋਈ।
ना ना भाई,
ਇਸ ਤਰ੍ਹਾਂ ਦਾ ਮਾਹੌਲ ਸੀ ਬਈ ਮੰਡੀ ਦੇ ਵਿੱਚ, ਖਾਲੀ ਪਈ ਆ ਲਗਭਗ ਯਾਰ। ਮਤਲਬ ਸੌਦੇ ਹੋਈ ਜਾਂਦੇ ਆ ਮਾੜੇ ਮੋਟੇ, ਜਿੰਨਾ ਕੁ ਮਾਲ ਆਇਆ। ਤੇ ਕੋਈ ਬਾਹਲੀ ਰੌਣਕ ਜਿਹੀ ਵਾਲੀ ਗੱਲ ਨਹੀਂ। ਉਸ ਤਾਂ ਹਾੜੀ ਦਾ ਕਰਕੇ, ਸੀਜ਼ਨ ਦਾ ਕਰਕੇ ਕੰਮ ਧੰਦਾ ਮਾਲ ਬਹੁਤ ਘੱਟ ਆਉਂਦਾ। ਦੂਜੀ ਗੱਲ, ਅੱਜ ਥੋੜ੍ਹਾ ਜਿਹਾ ਮੌਸਮ ਦਾ ਕਰਕੇ ਚੱਕਰ ਜਿਹਾ ਪੈ ਗਿਆ, ਬਹੁਤ ਘੱਟ ਪਹੁੰਚਿਆ ਮਾਲ ਦੇਖੋ।